ਕੀ ਇਬਾਦਤ ਕਰਨ ਦੇ ਲਈ ਬੁੱਲੇ ਸ਼ਾ ਅੰਮ੍ਰਿਤ ਵੇਲੇ ਮਸਜਿਦ ਵੱਲ ਜਾ ਰਹੇ ਨੇ ਪਿੰਡਾਂ ਦੇ ਰਾਹ ਤੰਗ ਹੁੰਦੇ ਨੇ ਛੋਟੀਆਂ-ਛੋਟੀਆਂ ਗਲੀਆਂ ਹੁੰਦੀਆਂ ਤੇ ਪਿੰਡ ਦੇ ਵਿੱਚ ਅੰਮ੍ਰਿਤ ਵੇਲੇ ਪਿੰਡ ਦੀ ਸਫਾਈ ਕਰਕੇ ਕੂੜੇ ਦਾ ਭਰਿਆ ਹੋਇਆ ਟੋਕਰਾ ਉਸ ਬੀਬੀ ਨੇ ਸਿਰ ਤੇ ਚੁੱਕਿਆ ਤੇ ਸਾਹਮਣੇ ਆ ਰਹੀ ਹੈ ਇਧਰੋਂ ਬੁੱਲਾ ਜੀ ਜਾ ਰਹੇ ਨੇ ਜਦੋਂ ਬੁੱਲੇ ਸ਼ਾ ਫਕੀਰ ਉੱਥੇ ਪਹੁੰਚਿਆ ਤੇ ਕਦੇ ਬੀਬੀ ਇਧਰ ਹੋ ਜਾਂਦੀ ਏ ਇਹ ਸਾਹਮਣੇ ਹੋ ਜਾਂਦਾ ਉਹ ਇਧਰ ਹੁੰਦੀ ਏ ਤਾਂ ਇਹ ਵੀ ਇਧਰ ਹੋ ਜਾਂਦਾ ਸਵੇਰ ਦੀ ਉੱਠੀ ਹੋਈ ਸੀ ਸਾਰੇ ਪਿੰਡ ਦੀ ਸਫਾਈ ਕਰਕੇ ਥੱਕੀ ਹੋਈ ਨੇ ਪਾਰ ਸਿਰ ਤੇ ਚੁੱਕਿਆ ਹੋਇਆ ਖਿਜ ਕੇ ਕਹਿਣ ਲੱਗੀ ਬੁੱਲਿਆ ਕੀ ਇਧਰ ਉਧਰ ਹੋਈ ਜਾ ਨਾ ਇੱਕ ਪਾਸੇ ਮਰ ਜਦੋਂ ਇਸ ਬੀਬੀ ਨੇ ਇਹ ਰੋਹ ਵਿੱਚ ਬਚਨ ਆਖਿਆ ਬੁੱਲਿਆ ਕੀ ਇਧਰ ਉਧਰ ਡਗਮਗ ਕਰ ਰਿਹਾ ਇੱਕ ਪਾਸੇ ਮਰ ਬੁੱਲਾ ਜੀ 2 ਮਿੰਟ ਲਈ ਤਾਂ ਸ਼ਾਂਤ ਹੋ ਗਏ ਤੇ ਪਤਾ ਨਹੀਂ ਕੀ ਸੋਝੀ ਆਈ ਉਸ ਬੀਬੀ ਦੇ ਪੈਰ ਫੜ ਕੇ ਕਹਿਣ ਲੱਗੇ ਪੈਣੇ ਤੇਰਾ ਕੋਟਾਨ ਕੋਟਾਨ ਸ਼ੁਕਰ ਕਹਿਣ ਲੱਗੀ ਕਾਹਦਾ ਕਹਿਣ ਲੱਗਾ ਪੈਣੇ ਬੜੇ ਸਮੇ ਤੋਂ ਮਨ ਦੁਚਿੱਤੀ ਵਿੱਚ ਸੀ ਮਨ ਦੁਬਿਧਾ ਵਿੱਚ ਸੀ ਸਮਝ ਨਹੀਂ ਸੀ ਆਉਂਦੀ ਵੀ ਖੇਡ ਬਣ ਕਿਉਂ ਨਹੀਂ ਰਹੀ ਅੰਦਰ ਦੀ ਪਰ ਤੇਰੇ ਦੋ ਬੋਲਾਂ ਨੇ ਸਮਝਾ ਦਿੱਤਾ ਬੁੱਲਿਆ ਇੱਧਰ ਉੱਧਰ ਕੀ ਕਰਦਾ ਪਿਆ ਇੱਕ ਪਾਸੇ ਮਰ ਪਾਵ ਵੀ ਇੱਕ ਦਾ ਹੋ ਜਾ ਜਿਸ ਨੂੰ ਗੁਰਗੰਸ ਸਾਹਿਬ ਦੀ ਬਾਣੀ ਗੁਰਮਤ ਕਹਿੰਦੀ ਏ ਮੇਰੇ ਮਨ ਇੱਕ ਸਿਉ ਚਿਤ ਲਾਏ ਇੱਕ ਸਿਬਿਨ ਸਭ ਤੰਦ ਹੈ ਸਭ ਮਿਥਿਆ ਮੂਹ ਮਾਏ ਮੈਨੂੰ ਖਿਮਾ ਕਰ ਦੇਣਾ ਮੈਂ ਵੀ ਗਰਸਤੀ ਹਾਂ ਜਿਨਨੇ ਮਰਜੀ ਨੇਹੋਂ ਲਾ ਲਈਏ ਅਖੀਰ ਤੱਕ ਕੇਵਲ ਜਿੰਦ ਨਾਲ ਨਾਮ ਨਹੀਂ ਜਾਣਾ ਉਚਾਰਨ ਕਰੋ ਸ੍ਰੀ ਵਾਹਿਗੁਰੂ ਸਾਰੇ ਇੱਥੇ ਤੱਕ ਹੀ ਰਹਿ ਜਾਂਦੇ ਹਨ ਜਿੰਨੀਆਂ ਮਰਜੀ ਗੁੜੀਆਂ ਪ੍ਰੀਤਾ ਪਾ ਲਈਏ ਨਿਭਣੀਆਂ ਹੀ ਕੋਈ ਨਹੀਂ ਸਤਿਗੁਰੂ ਕਹਿਣ ਲੱਗੇ ਨਿਭਣੀ ਤਾਂ ਇੱਕੋ ਪ੍ਰੀਤ ਹੈ ਵਾਹਿਗੁਰੂ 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 ਵਾਹਿ ਗੁਰੂ ਵਾਹਿ ਗੁਰੂ ਵਾਹ ਗੁਰੂ ਵਾਹ ਸਾਰੇ ਜਪੋ ਮਾਦੀ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਸਤਨਾਮ ਸ਼੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸਤਨਾਮ ਸ਼੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸਤਨਾਮ ਵਾਹਿਗੁਰੂ ਸਾਹਿਬ ਜੀ ਸਤਿਨਾਮ ਸ਼੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸਤਿਨਾਮ ਸ਼੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸਤ ਸਾਹਿਬ ਜੀ ਬਸ ਏਉਂ ਨਿਭਣਾ ਜੀ ਨਾਲ ਪਾਵੇਂ ਕੁਝ ਵੀ ਕਰ ਲਈਂ ਮਹਾਰਾਜ ਕਹਿਣ ਲੱਗੇ ਇਸ ਲਈ ਭਾਈ ਰਹਿਣ ਗਈ ਮਤ ਦਿਨ ਵੀ ਜਾਏ ਭਵਰ ਗਏ ਬੱਗ ਬੈਠੇ ਆਏ ਕਹਿ ਲੱਗੇ ਜਵਾਨੀ ਦੀ ਰਾਤ ਬੀਤ ਗਈ ਹੈ ਤਿਆਨ ਦੇਣਾ ਬੜੇਪੇ ਦਾ ਚਾਨਣਾ ए आ गया है रहण गई मत दिन भी जाए पवर गए काले वाल चले गए बग बैठे आए हूँ त वाल भी चिट्टे हो गए उच्चारण करो श्री वाहे गुरु